ਤੇ ਗੁਰਸਾਗਰ ٹرسٹ ਮਸਤਾਨਾ ਸਾਹਿਬ ਅਕਾਲ ਕਾਲਜ ਕਾਉਂਸਲ ਵੱਲੋਂ ਜੋ ਪਿਛਲੀਆਂ ਐਮਪੀ ਚੋਣਾਂ ਦੇ ਵਿੱਚ ਦੋ ਪੰਥਕ ਸਖਸ਼ੀਤਾ ਸਰਦਾਰ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਚੁਣ ਕੇ ਬੜਾ ਵੱਡਾ ਫਤਵਾ ਦੇ ਕੇ ਪੰਜ ਮਿੰਟ ਚ ਭੇਜਿਆ ਇਹਨਾਂ ਦੋਨਾਂ ਪੰਥਕ ਸਖਸ਼ੀਤਾ ਨੂੰ ਇਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਨ ਦਾ ਅੱਜ ਲਾਕੇ ਦੀ ਸੰਗਤ ਵੱਲੋਂ ਪ੍ਰੋਗਰਾਮ ਰੱਖਿਆ ਹੈ ਤੇ ਮੈਂ ਵੀ ਇਸ ਇਲਾਕੇ ਦਾ ਨਿਮਾਣਾ ਸੇਵਾਦਾਰ ਹੋਂਦੇ ਨਾਤੇ ਜਿਹੜਾ ਇਸ ਦੇ ਵਿੱਚ ਮੂリエ ਤੁਸੀਂ ਸਾਰੇ ਸਾਡੇ ਸਾਥੀ ਅਸੀਂ ਵੀ ਸਾਰੇ ਇਹਦੇ ਵਿੱਚ ਇਹਨਾਂ ਸਖਸ਼ੀਤਾਂ ਨੂੰ ਸਨਮਾਨਤ ਕਰਨ ਲਈ ਅਸੀਂ ਸਾਰੇ ਇਕੱਠੇ ਹੋਏ। ਤੇ ਖਾਲਸਾ ਕਿਵੇਂ ਦੇਖਦੇ ਹੋ ਅਕਾਲੀ ਦਲ ਦੇ ਵਿੱਚ ਜਿਹੜਾ ਫੁੱਟ ਪਈ ਹੋਈ ਆ ਸੁਰਪੀਰ ਸਿੰਘ ਬਾਦਲ ਲਾਉਂਦੇ ਨੇ ਬਾਗੀ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਸੁਰਪੀਰ ਸਿੰਘ ਬਾਦਲ ਗਿੱਧ ਛੇੜੇ ਹੋ ਨੇ ਕਿਵੇਂ ਦੇਖਦੇ ਹੋ। ਦੇਖੋ ਮੈਂ ਇਹੀ ਗੱਲ ਕਹੂੰਗਾ ਵੀ ਤੁਸੀਂ ਪੰਜਾਬ ਦੇ ਲੋਕਾਂ ਦੀ ਭਾਵਨਾ ਨੂੰ ਸਮਝੋ ਅੱਜ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ ਲੋਕ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਨਹੀਂ ਪਰ ਉਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਜਿਨ੍ਹਾਂ ਦੇ ਕੋਲੇ ਪਾਰਟੀ ਦੀ ਕਮਾਂਡ ਹੈ ਉਹਨਾਂ ਤੋਂ ਨਾਰਾਜ਼ ਨੇ ਤੇ ਜੇ ਅਕਾਲੀ ਦਲ ਨੂੰ ਬਚਾਉਣਾ ਹੈ ਮੋੜ ਸੁਰਜੀਤ ਕਰਨਾ ਹੈ ਤਾਂ ਫਿਰ ਸਾਨੂੰ ਲੋਕਾਂ ਦੀਆਂ ਭਾਵਨਾ ਅਨੁਸਾਰ ਚੱਲਣਾ ਪੈਗਾ ਤੇ ਪਾਰਟੀ ਦਾ ਭਲਾ ਨੂੰ ਮੁੱਖ ਰੱਖ ਕੇ ਸਾਡੀ ਇਹ ਹੀ ਬੇਨਤੀ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪਾਰਟੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਕਿਸੇ ਵੀ ਯੋਗ ਵਿਅਕਤੀ ਨੂੰ ਜਿਹੜਾ ਬਣਾ ਦੇਣਾ ਚਾਹੀਦਾ ਹੈ ਕੌਮ ਦੇ ਵਿੱਚ ਬਹੁਤ ਐਸੀਆਂ ਸਖਸੀਅਤਾਂ ਨੇ ਜਿਹੜੀਆਂ ਯੋਗ ਨੇ ਜਿਹੜੀਆਂ ਇਸ ਜ਼ਿੰਮੇਵਾਰੀ ਨੂੰ ਨਿਭਾ ਸਕਦੀਆਂ ਹਨ ਉਹਨਾਂ 'ਚ ਕਿਸੇ ਨੂੰ ਵੀ ਜਿਹੜਾ ਪਾਕੀ ਬਣਾ ਸਕਦੀ ਹੈ ਬਾਅਦ ਵਿੱਚ ਜੇ ਲੋਕ ਚਾਹਣਗੇ ਤਾਂ ਉਹ ਦੁਬਾਰੇ ਆ ਸਕਦੇ ਆ ਪਰ ਹਜੇ ਜਿਹੜਾ ਹੈ ਜਿੰਨਾਂ 'ਚ ਲੋਕਾਂ ਦਾ ਵਿਸ਼ਵਾਸ ਨਹੀਂ ਦੁਬਾਰੇ ਜਿੱਤੇ ਜਾਂਦਾ ਉਹਨਾਂ 'ਚ ਉਹਨਾਂ ਨੂੰ ਲਾਭ ਹੀ ਨਹੀਂ ਸ਼ੇਖੋ ਸਾਹਿਬ ਜੋ ਪਾਈਆ ਮਸਬਾਕੀ ਜਿਹੜੇ ਕਰੀਆ ਹੂ ਸਾਡੀ ਜੀ ਹੈ ਪਤਾ ਲੱਗਾ ਕਿ ਪਹਿਲਾਂ ਇਹ ਪ੍ਰੋਗਰਾਮ ਨਾਨਕੀਣਾ ਗੁਰਦੁਆਰਾ ਸਾਹਿਬ ਕੋਲ ਸੀ ਦੇਖੋ ਇਹ ਤਾਂ ਥੋੜੀ ਠੀਕ ਹੈ origianlly ਇਹ ਪ੍ਰੋਗਰਾਮ ਨਾਨਕੀਣਾ ਸਾਹਿਬ ਗੁਰਦੁਆਲਾ ਸਾਹਿਬ ਚ ਰੱਖਿਆ ਸੀ ਪਰ ਉੱਥੇ ਪ੍ਰੋਗਰਾਮ ਕਰਨ ਦੀ ਐਸਜੀਪੀਸੀ ਵੱਲੋਂ ਜਿਹੜਾ ਹੈ ਮਨਜ਼ੂਰੀ ਨਹੀਂ ਦਿੱਤੀ ਗਈ ਤੇ ਜਿਹਦੇ ਕਰਕੇ ਫਿਰ ਅਸੀਂ ਇਹ ਇੱਥੇ ਮਸਤੋਣਾ ਸਾਹਿਬ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ ਤਦੋ ਗੱਲ ਤਾਂ ਹੈ ਵੀ ਕਿਤੇ ਵੀ ਚਾਹੇ ਅ ਨਾਨਕਿਆਣਾ ਸਾਹਿਬ ਹੋਵੇ ਚਾਹੇ ਮਰਤੂੜਾ ਸਾਹਿਬ ਸਾਨੂੰ ਕੋਈ ਸੰਗਤ ਨੂੰ ਕੋਈ ਫਰਕ ਨਹੀਂ ਦੋਨੇ ਹੀ ਜਿਹੜੀਆਂ ਇਹ ਬਹੁਤ ਇਲਾਕੇ ਦੀਆਂ ਸੰਸਥਾਵਾਂ ਤੇ ਜਾਂ ਇਹ ਗੁਰੂ ਘਰ ਨੇ ਕਿਤੇ ਅਥਾ ਸ਼ਬਦਾ ਹੈ ਲੋਕਾਂ ਦੇ ਤੋ ਦੋਨਾਂ ਤੋਂ ਕਿਤੇ ਵੀ ਹੋਿੰਦਾ ਪਰ ਇਹ ਦੁਖ ਦੀ ਗੱਲ ਹੈ ਵੀ ਐਸਡੀਪੀਸੀ ਜਿਹੜੀ ਸਾਡੀ ਇੱਕ ਸਰਮੌਰ ਸੰਸਥਾ ਹੈ ਜਿਹੜੀ ਆਪਦੇ ਆਪ ਨੂੰ ਪੰਥ ਦੀ ਨੁਮਾਇੰਦਗੀ ਜਿਹੜੀ ਕਰਨ ਵਾਲੀ ਸੰਸਥਾ ਕਹਿੰਦੀ ਹੈ ਉਹਨਾਂ ਵੱਲੋਂ ਜਿਹੜਾ ਐਸੇ ਸਮਾਗਮ ਨੂੰ ਨਾ ਹੋਣ ਦੇਣਾ ਇਹ ਇਹ ਇੱਕ ਬੜੀ ਚਿੰਤਾ ਦਾ ਵਿਸ਼ਾ ਹੈ ਬੜੀ ਦੁੱਖ ਦੀ ਗੱਲ ਅੱਜ ਤਿੰਨ ਸਾਲ ਜਦੋਂ ਤੁਹਾਡਾ ਰਲੇਮਾ ਹੋਇਆ ਸੀ ਕਾਲੀ ਗੱਲ ਦੇ ਵਿੱਚ ਤੁੰਡਾ ਸਾਹਿਬ ਉਹ ਕਹਿੰਦੇ ਨੇ ਫਿਰ ਹਾਰਨ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦੇ ਨੇ ਕਿ ਤੁਹਾਨੂੰ ਸਰਦੇਵ ਸਿੰਘ ਢੀਡਸਾ ਐਂਡ ਗਰੁੱਪ ਨੇ ਹਰਾਇਆ ਦੇਖੋ ਗੱਲ ਸੁਣੋ ਫਿਰ ਜੇ ਅਸੀਂ ਹਰਾਇਆ ਚਲੋ ਉਹਨਾਂ ਨੇ ਮੰਨ ਲੀ ਕਰੋ ਉਹਨਾਂ ਦੇ ਆਪ ਦੇ ਪੱਲੇ ਕੀ ਹੈ ਜੇ ਉਹ ਕਹਿੰਦੇ ਵੀ ਇਹਨਾਂ ਨੇ ਹਰਾਇਆ ਫਿਰ ਆਪਦੇ ਕਿਸ ਬਨਾਤੇ ਚੋਣ ਲੜੀ ਉਹਨਾਂ ਨੇ ਇੱਕ ਪਾਸੇ ਤਾਂ ਕਹਿੰਦੇ ਵੀ ਸਾਡੇ ਨਾਲੋਂ ਸਭ ਤੋਂ ਮਜ਼ਬੂਤ ਕੈਂਡੀਡੇਟ ਕੁਵਾਲ ਸਿੰਘ ਝੁੰਡਾ ਸੀ ਇਹ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਵੀ ਪ੍ਰੈਸ ਉਹਦੇ ਵਿੱਚ ਕਿਹਾ ਵੀ ਅਸੀਂ ਸਾਰਿਆਂ ਦੀ ਰਾਏ ਲਈ ਉਹਨਾਂ ਨੇ ਕਿਹਾ ਜੀ ਸਭ ਤੋਂ ਮਜ਼ਬੂਤ ਕੈਂਡੀਡੇਟ ਨੇ ਅਸੀਂ ਤਾਂ ਸਮਝ ਕਿਸੇ ਰੂਪ ਚ ਵਿਰੋਧ ਵੀ ਨਹੀਂ ਕੀਤਾ ਅਸੀਂ ਤਾਂ ਘਰੇ ਬੈਠੇ ਰਹੇ ਤੇ ਹੁਣ ਉਹਨਾਂ ਦਾ ਇਹ ਇਲਜ਼ਾਮ ਲਾਉਣਾ ਸਿਰਫ ਇੱਕੋ ਹੀ ਜਿਹੜੀਆਂ ਗੱਲ ਦਰਸਾਉਂਦਾ ਵੀ ਉਹ ਆਪਣੀ ਹਾਰ ਦਾ ਠਿਕਰਾ ਜਿਹੜਾ ਹੈ ਉਹ ਸਾਡੇ 'ਤੇ ਸਿਰ ਪੰਨ ਰਹੇ ਨੇ ਇਸ ਤੋਂ ਵੱਧ ਕੁਝ ਨਹੀਂ ਅਸਲ ਦੇ ਵਿੱਚ ਲੋਕਾਂ ਨੇ ਸੁਖਵੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਨਕਾਰਿਆ ਇਹ ਚੋਣਾਂ ਵਿੱਚ ਹੋਰ ਕੋਈ ਗੱਲ ਨਹੀਂ ਨਹੀਂ ਅਕਾਲੀ ਦਲ ਜਿਹੜੀ ਹੈ ਨੂੰ ਕਦੇ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਇੰਨੀਆਂ ਘੱਟ ਵੋਟਾਂ ਨਹੀਂ ਪਈਆਂ ਜਿਹੜੀਆਂ ਅੱਜ ਇਹਨਾਂ ਨੂੰ ਪਈਆਂ ਉਹਦੇ ਵਿੱਚ ਨਾ ਤਾਂ ਮੈਂ ਕਹਾਂਗਾ ਕਿ ਝੁੰਡਾ ਸਾਹਿਬ ਦਾ ਵਿਰੋਧ ਹੈ ਨਾ ਕਿਸੇ ਹੋਰ ਦਾ ਨਾ ਹੀ ਸਾਡਾ ਵਿਰੋਧ ਕਰਨ ਨਾਲ ਇੰਨਾ ਫਰਕ ਪੈ ਸਕਦਾ ਇਹੇ ਲੋਕਾਂ ਵੱਲੋਂ ਪਾਰਟੀ ਦੀ ਲੀਡਰਸ਼ਿਪ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਨਕਾਰਨਾ ਵੱਡਾ ਜਿਹੜਾ ਹੈ ਕਾਰਨ ਹੈ ਜਿੱਤੇ ਕਰਕੇ ਵੋਟਾਂ ਨਹੀਂ ਪਈ ਸਰ ਦਸੰਬਰ ਮਹੀਨੇ ਵਿੱਚ ਐਸਜੀਪੀਸੀ ਦੀਆਂ ਚੋਣਾਂ ਆទੀਆਂ ਨੇ ਕੀ ਲੱਗਦਾ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਚੱਲ ਰਿਹਾ ਹੈ ਕੋਈ ਅਸੀਂ ਤਾਂ ਬੇਨਤੀ ਕਰਾਂਗੇ ਵੀ ਚੋਣਾਂ ਕਰਾਈਆਂ ਜਾਣ ਕਿਉਂਕਿ ਹੁਣ ਤਾਂ ਹਰ ਸਾਲ ਜਿਹੜੀ ਚੋਣ ਹੁੰਦੀ ਹੈ ਪ੍ਰਧਾਨ ਦੀ ਚੋਣ ਮੌਜੂਦਾ ਐਸਜੀਪੀਸੀ ਮੈਂਬਰ ਚੋਣ ਕਰਦੇ ਆ ਉਹ ਲੋਕਾਂ ਦੀ ਜਿਹੜੀ ਭਾਵਨਾ ਦੀ ਤਰਜਮਾਨੀ ਨਹੀਂ ਕਰਦੇ ਕਿਉਂਕਿ ਉਹ ਅੱਜ ਤੋਂ ਤਕਰੀਬਨ ਹੁਣ ਤੱਕ 12-13 ਸਾਲ ਹੋ ਗਏ ਇਲੈਕਸ਼ਨ ਹੋਏ ਨਹੀਂ ਇਸ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਤੇ ਇਨੇ ਲੰਬੇ ਸਮੇਂ ਦੇ ਵਿੱਚ ਚੋਣ ਨਾ ਹੋਣਾ ਇਹ ਚਿੰਤਾ ਦਾ ਵਿਸ਼ਾ ਹੈ ਅਸੀਂ ਤਾਂ ਬੇਨਤੀ ਕਰਾਂਗੇ ਕਿ ਜਲਦੀ ਤੋਂ ਜਲਦੀ ਚੋਣ ਹੋ ਜਾਣੀ ਚਾਹੀਦੀ ਹੈ ਦਸੰਬਰ ਦੇ ਵਿੱਚ ਤੇ ਹੁੰਦੀ ਹੈ ਤਾਂ ਅਸੀਂ ਉਹਦਾ ਸਵਾਗਤ ਕਰਾਂਗੇ ਵੀ ਇਹ ਲੋਕ ਆਪਣੀ ਨੁਮਾਇੰਦਾ ਆਪਣੇ ਨੁਮਾਇੰਦਿਆਂ ਨੂੰ ਚੁਣ ਕੇ ਐਚਪੀਸੀ ਵਿੱਚ ਭੇਜ ਸਕਣ ਇਹ ਉਹਨਾਂ ਨੂੰ ਹੱਕ ਮਿਲਣਾ ਚਾਹੀਦਾ ਜਲਦੀ ਤੋਂ ਜਲਦੀ ਹੁਣ ਤੱਕ 2.5 ਸਾਲ ਦਾ ਸਮਾਂ ਹੋ ਗਿਆ ਨੀ ਆਪੇ ਰੋਸਿਆ ਆਪਾਂ ਕਿਸ ਤਰ੍ਹਾਂ ਰੋਸਾਂ ਦੇਖੋ ਸਰਕਾਰ ਦੀ ਕਾਰਗੁਜ਼ਾਰੀ ਜ਼ੀਰੋ ਹੈ ਅਪਏ ਇੱਥੇ ਬੈਠੇ ਆ ਮਸਤਵਾਨਾ ਸਾਹਿਬ ਇੱਥੇ ਦੀ 2 ਸਾਲ ਦੇ ਕਰੀਬ ਸਮਾਂ ਹੋ ਗਿਆ ਮੁੱਖ ਮੰਤਰੀ ਨੂੰ ਨਹੀਂ ਪੱਤਰ ਲਿਖੇ ਕੌਣ ਕੀ ਪ੍ਰੋਬਲਮ ਹੈ ਕਿਉਂ ਨਹੀਂ ਜਿਹੜਾ ਹੈ ਮੈਡੀਕਲ ਕਾਲਜ ਬਣਾ ਰਹੇ ਹਰਸਨਤਾਤਰ ਸਿੰਘ ਜੀ ਦੇ ਨਾਂ ਤੇ ਅਸੀਂ ਟਰਸਟ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਹੈ ਉਹਨਾਂ ਨੂੰ ਜਿਹੜੀ ਜਗ੍ਹਾ ਤੇ ਉਹਨਾਂ ਨਹੀਂ ਪੱਤਰ ਲਿਖਿਆ ਉਹਦੇ ਵਾਸਤੇ ਵਿੱਚ ਲਿਖ ਕੇ ਦੇਤਾ ਜੇ ਤੁਸੀਂ ਜੇ ਹੀ ਕੋਰਟ ਦਾ ਜਿਹੜਾ ਡਿਸਕਿਊਟ ਹੈ ਉਹ ਵਿੱਚੋਂ ਜੇ ਕੋਰਟ ਕਰਦਾ ਸਾਨੂੰ ਕੋਈ ਇਤਰਾਜ਼ ਨਹੀਂ ਇੱਥੇ ਬਣਾ ਦਿੱਤਾ ਜਾਵੇ। ਇਹਦੇ ਨਾਮ ਨਾਲ ਅਸੀਂ ਹੋਰ ਵੀ ਕਰਤਾ ਵੀ ਇੱਕ ਨਵੀਂ ਜਗ੍ਹਾ ਵੀ ਅਸੀਂ ਜਿਹੜੀ 메ਨ ਲੋਡ ਦੇ ਉੱਤੇ ਉਹਦਾ ਵੀ ਮਤਾਂ ਪਾ ਕੇ ਟਰਸਟ ਨੇ ਦਿੱਤਾ ਵੀ ਉਹ ਜਿਹੜੇ ਜਗ੍ਹਾ ਦੇ ਉੱਤੇ ਉਸ ਜਗ੍ਹਾ ਦੇ ਉੱਤੇ ਬਣਾ ਦਿੱਤਾ ਜਾਵੇ। ਤਾਂ ਹੁਣ ਤਾਂ ਦੋ ਆਪਸ਼ਨਾਂ ਨੇ ਉਹਨਾਂ ਕੋਲੇ ਕਿਸੇ ਨੂੰ ਵੀ ਐਕਸਰਸਾਈਜ਼ ਕਰ ਸਕਦੇ ਨੇ ਸਰਕਾਰ ਚਾਹੇ ਤਾਂ ਨਵੀਂ ਜਗ੍ਹਾ ਵੀ ਅਕਵਾਇਰ ਜਿਹੜੀ ਜਗ੍ਹਾ ਡਿਸਪੂਟ ਹੈ ਉਹ ਵੀ ਅਕਵਾਇਰ ਕਰ ਸਕਦੇ ਨੇ ਜੇ ਉੱਥੇ ਬਣਾਉਣਾ ਚਾਹੁੰਦੇ ਨੇ। ਜੇ ਐਸਜੀਪੀਸੀ ਨਹੀਂ ਮੰਨਦੀ। ਚਲੋ ਮੈਂ ਐਸਜੀਪੀਸੀ ਦੇ ਛੱਡ ਦੋ। ਟਰਸਟ ਨੇ ਤਾਂ ਲਿਖ ਕੇ ਦਿੱਤਾ ਚਲੋ ਐਸਜੀਪੀਸੀ ਨਹੀਂ ਮੰਨਦੀ ਉਹ ਜਿਹੜਾ ਕਵਾਇਰ ਕਰ ਲੈਣ ਉਹ ਸਿਰਫ ਸਿਆਸਤ ਕਰ ਰਹੇ ਨੇ ਹੋਰ ਇਸ ਤੋਂ ਵੱਧ ਕੁਝ ਨਹੀਂ ਹੈ ਪੰਜਾਬ ਦੇ ਅੱਜ ਜੋ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਆ ਜੋ ਕ੍ਰਾਈਮ ਜਿਸ ਤਰ੍ਹਾਂ ਵਧ ਰਿਹਾ ਹੈ ਜਿਸ ਤਰ੍ਹਾਂ ਨਸ਼ਾ ਵਧ ਰਿਹਾ ਹੈ ਪੰਜਾਬ ਦੇ ਵਿੱਚ ਇਹ ਇਸ ਤੋਂ ਜਿਹੜਾ ਹੈ ਵੱਧ ਚਿੰਤਾ ਦੀ ਕੋਈ ਗੱਲ ਨਹੀਂ ਜਿਹੜਾ ਮੁੱਖ ਮੰਤਰੀ ਨੇ ਉਹ ਕੇਜਰੀਵਾਲ ਵੱਲ ਦਿੱਲੀ ਦੀ ਸਰਕਾਰ ਵੱਲ ਚਾਕੀਆਂ ਦੇ ਨੇ ਵੀ ਕੀ ਇਸ਼ਾਰਾ ਸਾਨੂੰ ਕਰਨਗੇ ਫਿਰ ਅਸੀਂ ਕਾਰਵਾਈ ਕਰਾਂਗੇ ਉਹਨਾਂ ਕੋਲ ਮੰਤਰੀ ਆਪ ਦੇ ਮਰਜ਼ੀ ਦੇ ਬਣਾਉਣ ਦਾ ਅਧਿਕਾਰ ਨਹੀਂ ਉਹਨਾਂ ਨੂੰ ਕੋਈ ਵੱਡੇ ਫੈਸਲੇ ਕਰਨ ਦਾ ਮੁੱਖ ਮੰਤਰੀ ਕੋਲ ਅਧਿਕਾਰ ਨਹੀਂ ਤੇ ਫਿਰ ਲੋਕਾਂ ਨਾਲ ਧੋਖਾ ਹੋਇਆ ਲੋਕਾਂ ਦੇ ਫਤਵੇ ਨਾਲ ਜੇ ਤੁਹਾਨੂੰ ਨਹੀਂ ਤਾਂ ਮੁੱਖ ਮੰਤਰੀ ਬਣਦੇ ਕਿਉਂ ਤੁਸੀਂ ਸੈਂਟਰ ਵਾਲੇ ਜਿਹੜੇ ਇਹਨਾਂ ਦੀ ਪਾਰਟੀ ਹੈ ਕਿਉਂ ਇਸ ਤਰੀਕੇ ਨਾਲ ਸਰਕਾਰ ਨੂੰ ਵੀ ਖੱਜਲ ਖਾਤ ਕਰਦੇ ਪੰਜਾਬ ਦੇ ਲੋਕਾਂ ਨੂੰ ਵੀ ਖਰਾਬ ਕਰ ਰਹੇ ਹੋ 300 ਦੇ ਪੈਸੇ ਦੇਖੋ ਇਹ ਇਸ ਗੜ ਜੋੜ ਦੇ ਵਿੱਚ ਚਾਹੇ ਕੋਈ ਵੀ ਗੜ ਜੋੜ ਹੈ ਬਾਲਾ ਲੰਬਾ ਸਮਾਂ ਨਹੀਂ ਚੱਲਦਾ ਕਿਉਂਕਿ ਆਪਸ-ਪਾਸ ਦੀ ਲੱਕੜ ਕੱਟੀ ਹੋਈ ਹੈ ਇਹਨਾਂ ਦਾ ਸਿਰਫ ਉਹ ਨਿਸ਼ਾਨਾ ਇੰਨਾ ਸੀ ਵੀ ਅਸੀਂ ਜਿਹੜਾ ਹੈ ਆਪਦੀ ਗੱਲ ਕਿਵੇਂ ਬਚਾਈਏ ਤੇ ਸਾਡੇ ਅਸੀਂ ਆਪਣੀਆਂ ਸੀਟਾਂ ਵੱਧ ਤੋਂ ਵੱਧ ਕਿਵੇਂ ਜਿੱਤ ਸਕਦੀਆਂ ਤੇ ਅਸੀਂ ਦੂਜੇ ਦਾ ਫਾਇਦਾ ਲੈ ਕੇ ਕਿਵੇਂ ਅੱਗੇ ਵਧ ਸਕਦੀ ਜੀ ਪਰ ਉਹਦੇ ਵਿੱਚ ਹੁਣ ਸਫਲ ਨਹੀਂ ਹੋਏ ਇਹ ਜਿੱਲੀ ਚੋ ਇੱਕ ਵੀ ਸੀਟ ਨਹੀਂ ਮਿਲੀ ਤਾਂ ਫਿਰ ਇਹਨਾਂ ਦਾ ਆਪੀ ਸੁਭਾਵਕ ਸੀ ਕਿਉਂਕਿ ਇਹਨਾਂ ਦੀ ਸਿਧਾਂਤਕਤਾ ਕੋਈ ਜਿਹੜਾ ਕੜਚੋਰ ਹੈ ਨਹੀਂ ਤਾਂ ਮੌਕਾ ਪ੍ਰਸਤੀ ਦਾ ਕੜਚੋਰ ਹੈ ਜੋ ਆਪ ਸੁਭਾਵਕ ਸੀ ਵੀ ਟੁੱਟੇਗਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ